ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨਾ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਭ ਤੋਂ ਪਹਿਲਾਂ ਸੌਰੀ ਜੀ, ਕੱਲ੍ਹ ਆਪਣਾ ਬਲੌਗ ਨਹੀਂ ਆਇਆ। ਬਸ ਕਦੇ ਕਦੇ ਮਨ ਜਾ ਨਹੀਂ ਕਰਦਾ ਹਨਾ। ਤੇ ਬਸ ਕੱਲ੍ਹ ਕੁਛ ਮੈਨੂੰ ਚੁੰਨੀ ਦੀ ਟੈਨਸ਼ਨ ਸੀ ਮੇਰੀ, ਮੈਂ ਕਿਹਾ ਪਤਾ ਨਹੀਂ ਮੌਕੇ ਤੇ ਮੇਰੀ ਚੁੰਨੀ ਡਾਈ ਹੋ ਕੇ ਆਊਗੀ ਨਹੀਂ ਆਉਂਦੀ। ਤੇ ਕਿਉਂਕਿ ਤੁਹਾਨੂੰ ਆਪਾਂ ਦੱਸਿਆ ਸੀ ਆਪਾਂ ਜਾਣਾ ਸੀਗਾ ਵਿਆਹ ਕਿਸੇ ਦੇ, ਉਹਨਾਂ ਦੀ ਪਾਰਟੀ ਆ ਤੇ ਆਪਾਂ ਉਹਨਾਂ ਦੀ ਪਾਰਟੀ ਤੇ ਚੱਲੇ ਆ। ਤੇ ਸੂਟ ਦੀ ਆਪਾਂ ਤੁਹਾਨੂੰ ਪੂਰੀ ਲੁੱਕ ਦਿਖਾਵਾਂਗੇ। ਤੇ ਕੇਰਾਂ ਭੈਣ ਹੋ ਰਹੀ ਹੈ ਰੈਡੀ, ਤੇ ਇਸ ਤਰ੍ਹਾਂ ਬਣ ਕੇ ਆਪਣਾ ਸੂਟ ਰੈਡੀ ਹੋਇਆ। ਆਪਾਂ ਤੁਹਾਨੂੰ ਸਮਾਰ ਕੇ ਪੂਰੀ ਲੁੱਕ ਦਿਖਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ ਭੈਣ ਤੇ ਮੰਮੀ ਨਾਲ ਮਿਲਾਉਣੇ ਹੈਗੇ। ਤੇ ਬਾਕੀ ਜੀ ਹੋ ਸਕਿਆ ਤਾਂ ਆਪਾਂ ਉੱਥੇ ਵਿਆਹ 'ਚ ਇੱਕ ਅੱਧਾ ਸ਼ਾਟ ਜੇ ਕਿ ਲਿਆ ਗਿਆ ਤਾਂ ਲਵਾਂਗੇ ਜ਼ਰੂਰ। ਜੇ ਨਾ ਹੀ ਸਬੱਬ ਜਿਹਾ ਬਣਿਆ ਹੈ ਨਾ, ਨਾ ਹੀ ਟਾਈਮ ਜਿਹਾ ਲੱਗਿਆ ਵੀ ਐਂ ਜੇ ਲੱਗਿਆ ਵੀ ਕੋਈ ਝਾਕ ਰਿਹਾ ਭੈੜਾ ਜਿਹਾ ਲੱਗਦਾ, ਫੇਰ ਨਹੀਂ, ਕਿਉਂਕਿ ਹਜੇ ਇੰਨਾ ਉਹ ਨਹੀਂ ਹੈ ਨਾ, ਬਾਹਰ ਅੰਦਰ ਵਾਲੇ ਆਪਾਂ ਇੰਨੇ ਖੁੱਲ੍ਹੇ ਹੈ ਨਹੀਂ ਗੇ ਹਜੇ। ਤੇ ਵੀ ਥੋੜ੍ਹਾ ਜਿਹਾ ਹਜੇ ਸ਼ਰਮ ਜਿਹੀ ਮੰਨਦੇ। ਘਰੇ ਘੁਰੇ ਤਾਂ ਆਪਾਂ ਕਿਵੇਂ ਮਰਜ਼ੀ ਬੋਲੀ ਜਾ ਕੇ ਹੈ ਨਾ। ਨਾਲੇ ਐਂ ਹੁੰਦਾ ਵੀ ਜਿਹੜੀ ਆਪਾਂ ਘਰੇ ਵੀਡੀਓ ਬਣਾਉਂਦੇ ਆ ਉਹ ਵੀ ਤਾਂ ਸਾਰੇ ਵੇਖਦੇ ਆ, ਪਿੰਡ 'ਚ ਵੀ ਵੇਖਦੇ ਆ, ਬਾਹਰ ਵੀ ਦੇਖਦੇ ਆ ਸਾਰੇ। ਬਸ ਥੋੜ੍ਹਾ ਜਿਹਾ ਵੀ ਆਖਦੇ ਹੁੰਦੇ ਵੀ ਪਬਲਿਕ ਹੀ ਵੀਡੀਓ ਬਣਾਉਣ ਦੇ ਵਿੱਚ ਥੋੜ੍ਹਾ ਜਿਹਾ ਹਜੇ ਆਪਾਂ ਥੋੜ੍ਹਾ ਸ਼ਰਮ ਮੰਨਦੇ, ਪਰਹੇਜ਼ ਕਰਦੇ ਹਾਂ ਹੈ ਨਾ। ਤੇ ਚਲੋ ਆਪਾਂ ਤੁਹਾਨੂੰ ਭੈਣ ਨਾਲ ਮਿਲਾਉਂਦੇ ਆ। ਓਹੋ, ਸੈਂਟ ਲਾ ਲਿਆ ਨੀ ਸੋ ਤੁਹਾਡੇ, ਮੈਂ ਕਿਹਾ ਹੁਣ ਮੇਰਾ ਸਿਰ ਦੁਖੂਗਾ।
ਨਾ ਬੜੀ ਸਾਡੇ ਚ ਹਨਾ ਵੀ।
ਨਾ ਨਾ
ਐਡੀਆਂ ਸੱਸ ਨੂੰਹਾਂ ਇਹ ਸੈਂਟ ਦੀਆਂ ਸ਼ੌਕੀਨ ਆ ਨਾ, ਇਹ ਪਰਫਿਊਮ ਇੰਨਾ ਜ਼ਿਆਦਾ ਲਾਉਂਦੀਆਂ ਨਾ, ਪੁੱਛੋ ਹੀ ਨਾ। ਰਮਨ ਲਾਈ ਜਾਵੇ, ਮੰਮੀ ਕਹਿੰਦੀ ਮੇਰੇ ਵੀ ਲਾ ਦੇ ਭੋਰਾ।
ਉਂਗਲੇ ਜਿਹੇ ਤਾਂ ਨਹੀਂ ਲਾਉਣਾ ਕਿ ਨਾ।
ਹੋਰ ਸੈੱਟ ਤਾਂ ਲਾਉਣਾ ਹੀ ਹੈ।
ਆਹੋ,
ਲਓ ਮੈਨੂੰ ਜੀ, ਮੈਂ ਨਹੀਂ ਲਾ ਸਕਦੀ ਕੋਈ। ਮੈਂ ਇੱਕ ਮੈਗਨੇਟ ਦਾ ਹੁੰਦਾ ਜਿਹੜਾ ਉਹ ਲਾ ਸਕਦੀ ਹਾਂ, ਤੇ ਜਿਹੜਾ ਉਹ ਤੇ ਉਹ ਲਾ ਸਕਦੀ ਹਾਂ ਮੈਂ, ਹੋਰ ਕੋਈ ਪਰਫਿਊਮ ਨਹੀਂ ਲਾ ਸਕਦੀ, ਕਿਉਂਕਿ ਮੇਰੇ ਤਾਂ ਇੱਥੇ ਸਿਰ ਦੀਆਂ ਨਾੜਾਂ ਵੱਜਣ ਲੱਗ ਜਾਂਦੀਆਂ।
ਉਹ ਡੀਜੇ ਵਾਲਾ।
ਤੇ ਚਲੋ ਆਪਾਂ ਤੁਹਾਨੂੰ ਭੈਣ ਨਾਲ ਮਿਲਾਉਣੇ ਆ।
ਡੀਜ਼ਲ ਲਾਓ, ਫਰੈਗਨੈਂਸ ਵਧਾਓ।
ਹੈਂ, ਕੀ ਲਾਓ?
ਡੀਜ਼ਲ ਤੂੰ ਲਾ ਲੈ।
ਡੀਜ਼ਲ। ਲਓ ਜੀ, ਆਪਾਂ ਵੈਸੇ ਆਪਾਂ ਦੱਸ ਦਈਏ, ਆਪਾਂ ਲਿਪਸਟਿਕ ਲਾਈ ਹੈ, ਬਿੰਦੀ ਲਾਈ ਹੈ, ਹੋਰ ਆਪਾਂ ਕੋਈ ਐਕਸਟਰਾ ਮੇਕਅਪ ਕਰਦੇ ਨਹੀਂ ਹੁੰਦੇ। ਬਸ ਇੱਕ ਉਹਦੇ ਨਾਲ ਕਿਹਦਾ ਤੇਲ ਲਾਇਆ, ਨਾਰੀਅਲ ਦਾ ਤੇਲ ਲਾਇਆ,
ਲੈਣੇ ਨਾ ਯਾਰ।
ਹਾਂ, ਲਾ ਕੇ ਅੰਦਰ।
ਹੋਰ ਆਪਾਂ ਕੁਛ ਨਹੀਂ ਲਾਇਆ। ਤੇ ਬਾਕੀ ਆਦੇ ਹੁੰਦੇ ਆ, ਚਲੋ ਜਾਏ ਜੇ ਹੈਗੇ ਆ ਠੀਕ ਆ। ਆਪਾਂ ਤੁਹਾਨੂੰ ਭੈਣ ਨਾਲ ਮਿਲਾਉਣੇ। ਲਓ ਜੀ, ਇੱਕ ਹੈਗੀ ਆ ਯਾਰ, ਇੱਕ ਨਾ ਹੀ ਪੂੰਜੀ ਚ ਲੱਗ ਹੱਥ ਜਮਾ ਗਿੱਲੀ ਹੋ ਜੂਗੀ।
ਮੈਂ ਤਾਂ ਫਿਰ ਮਾਰ ਲਈ ਦੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਮੰਮੀ ਨੂੰ ਮਿਲੋ।
ਸੱਸੀ ਕਰਦੀ ਸਾਰਿਆਂ ਨੂੰ ਅੱਜ ਪਾਰਟੀ ਚੱਲੇ।
ਮੰਮੀ ਆਦੀ ਮੇਰੀ ਤਾਂ ਚੁੰਨੀ ਦੀ ਆਕੜ ਹੀ ਨਹੀਂ ਜਾਂਦੀ, ਮੰਮੀ ਨੇ ਧੋ ਵੀ ਲਈ, ਪ੍ਰੈਸ ਵੀ ਮਾਰ ਲਈ।
ਰਸਤੇ ਵੀ ਮਾਰ ਲਈ ਮੈਂ ਤਾਂ ਰਮਣੇ।
ਆਕੜੇ ਦੀ ਆਈ ਹੁੰਦੀ ਜਾਂਦੀ ਨਹੀਂ।
ਉਹ ਹੁਣ ਉਹਦੇ ਛੱਤੇ ਪ੍ਰਧਾਨ ਨਾਲ ਤੇ ਲਈ ਸੀ।
ਅੱਛਾ, ਰਿਵਾਜ ਹੈ ਇਹਨਾਂ ਦਾ।
ਇਹਨਾਂ ਦਾ ਰਿਵਾਜ ਹੈ ਮੰਮੀ ਚੁੰਨੀਆਂ ਦਾ।
ਭੱਜੀ ਜਾਂਦੀ ਸੀ ਲਈ।
ਲਓ ਜੀ, ਭੈਣ ਕੱਢ ਰਹੀ ਹੈ ਜੁੱਤੀ ਤੇ ਆਪਾਂ ਤੁਹਾਨੂੰ ਮੋਟੀ ਮੋਟੀ ਲੁੱਕ ਜੀ ਦਿਖਾ ਦਿੰਦੇ ਹਾਂ ਆਪਣੇ ਸੂਟ ਦੀ। ਕੁਛ ਦਿਸ ਨਹੀਂ ਰਿਹਾ, ਸ਼ੀਸ਼ਾ ਨਾ ਇੰਨਾ ਸਾਫ਼ ਹੈ।
ਅੰਦਰ ਤਾਂ ਪੁਰਾਣੀਆਂ ਹੀ ਪਾ ਕੇ ਜਾਵਾਂਗੇ ਨਾ ਸੱਸ।
ਹੋਰ ਅਸੀਂ ਖਾਣ ਜਾਂਦੇ ਆ ਉੱਥੇ, ਅਸੀਂ ਟੌਰ ਕੱਢ ਕੇ ਨਹੀਂ ਜਾਂਦੇ, ਸਿੰਪਲ ਜਾਂਦੇ ਆ।
ਲਓ ਜੀ, ਖਾਣ ਜਾਂਦੇ। ਉਹ ਮੈਂ ਵੀ, ਮੇਰਾ ਵੀ 500 ਵਾਲਾ ਸੂਟ ਹੈ, ਮੇਰਾ ਕਿਹੜਾ ਵਾਲਾ ਉਹ ਹੈ
ਟੀਵੀ ਬੰਦ ਕਰਦਾ।
ਕਰਦੇ। ਚਲੋ ਜੀ, ਆਪਾਂ ਚੱਲਦੇ ਆਂ।
ਜਿੰਦਾ ਲਾ ਦੇ ਭੈਣੇ।
ਲਓ ਜੀ,
ਲਓ ਜੀ, ਸੂਟ ਚੈੱਕ ਕਰੋ ਮੇਰਾ।
ਸੂਟ ਦੇਖੋ ਜੀ, ਇਸ ਤਰ੍ਹਾਂ ਬਣ ਗਿਆ।
ਇੱਧਰ ਆਪਣੀ ਸਲਵਾਰ ਇਸ ਤਰ੍ਹਾਂ ਹੋ ਗਈ।
ਹਾਂ ਹਾਂ, ਬਹੁਤ ਸੋਹਣਾ ਲੱਗ ਰਿਹਾ।
ਸੋਹਣਾ ਲੱਗ ਰਿਹਾ ਐ, ਦੱਸੋ ਸਾਰੇ ਜਣੇ।
ਮੈਂ ਹੀ ਦੱਸ ਰਹੀ,
ਹਜੇ ਤਾਂ ਮੇਰੇ ਸੂਟ ਚ ਧਾਗੇ ਨਿਕਲੀ ਜਾਂਦੇ ਆ।
ਅੱਗੇ ਨਿਕਲੀ ਜਾਂਦੀ।
ਸੋਹਣਾ ਲੱਗਦਾ।
ਬਹੁਤ ਸੋਹਣਾ ਲੱਗਦਾ, ਬਹੁਤ ਵਧੀਆ ਸਲਵਾਰ ਬਣੀ।
ਦੱਸਿਓ ਸਾਰੇ ਜਣੇ ਕਿਵੇਂ।
ਕਮੈਂਟ ਕਰਕੇ ਦੱਸਿਓ ਜੀ ਸੂਟ ਕਿੱਦਾਂ ਦਾ ਲੱਗਿਆ। ਚਲਿਏ ਫਿਰ।
ਚਲੋ ਚਲੋ।
ਟੂਟ ਪੜੀ ਲਖਵੀਰ ਤਾਂ ਟੂਟ ਪੜੀ।
ਲਓ ਜੀ, ਖਾ ਲਓ ਸਾਰੇ ਜਣੇ।
ਖਾ ਲਓ ਜੀ, ਆ ਜਾਓ ਸਾਰੇ ਜਣੇ। ਇਧਰ ਮੰਮੀ।
ਲਓ ਜੀ, ਮਿੱਠਾ ਖਾਣ ਤੋਂ ਬਾਅਦ ਹੁਣ ਨਮਕੀਨ ਖਾਵਾਂਗੇ, ਕਿਉਂਕਿ ਮਿੱਠਾ ਖਾ ਕੇ ਨਮਕੀਨ ਖਾਣ ਨੂੰ ਜੀ ਕਰਦਾ। ਇੱਧਰ ਮੰਮੀ। ਲਓ ਜੀ, ਆਪਾਂ ਘਰੇ ਪਹੁੰਚ ਗਏ, ਘਰੇ ਆ ਗਏ। ਮਤਲਬ ਪਹਿਲਾਂ ਉੱਥੇ ਚਾਹ ਪਾਣੀ ਛਕਿਆ, ਹੁਣ ਆਪਾਂ ਆ ਗਏ ਅੰਦਰ ਕਮਰੇ 'ਚ। ਤੇ ਰੂਮ ਚੈੱਕ ਕਰੋ ਇਹਨਾਂ ਕਿੰਨਾ ਸੋਹਣਾ ਰੈਡੀ ਹੋਇਆ ਕਰਿਆ। ਲਓ ਜੀ। ਹਾਂ, ਸੋਹਣਾ ਸੋਹਣਾ। ਸੋਫੇ ਦੇਖੀ ਕਿੰਨੇ ਊਂ ਸੋਹਣੇ ਲੱਗਦੇ, ਊਂ ਸਿੰਪਲ ਆ ਨਾ।
ਸਿੰਪਲ ਆ ਜੀ।
ਹਨੇਰਾ ਪੈਂਦਾ, ਕੁਛ ਹੀ ਨਹੀਂ ਦਿੰਦਾ। ਜਿੱਥੇ ਆਏ ਜੇ ਹੋ ਜਾਂਦਾ ਜੀ, ਕੋਈ ਨਹੀਂ ਹੈਗਾ ਉੱਥੇ, ਅਸੀਂ ਵੀ ਵੀਡੀਓ ਬਣਾ ਲੈਂਦੇ ਆ ਰੌਣੇ, ਹਨਾ।
ਸਹੀ ਗੱਲ। ਤੁਸੀਂ ਖਾਓ ਤਾਂ ਸਹੀ, ਹੁਣ ਬਣਾਵਾਂਗੇ ਤੁਹਾਡੀ।
ਨਾ, ਮੈਂ ਖਾਂਦੀ ਨਹੀਂ, ਕਦੇ ਵੀ ਨਹੀਂ ਖਾਂਦੀ ਮੈਂ ਕਿਤੇ ਵੀ ਵਿਆਹ 'ਚ।
ਅੱਛਾ ਅੱਛਾ, ਜੂਠਾ ਦਾ ਕਰਕੇ ਵੀ ਜੂਠੇ ਉੱਥੇ ਹੱਥ ਲੱਗੇ ਨੇ।
ਜੂਠੇ ਦਾ ਵੀ ਨਹੀਂ ਖਾਂਦੀ, ਨਾਲੇ ਉਹਦੀ ਇੱਕ ਮੇਰੇ ਵਰਗੀ ਪੀਸ ਚੱਕ ਲੂਗੀ, ਉਹਦੀ ਮੂਵੀ ਵਾਲੇ ਆ ਜਾਂਦੇ।
ਆ ਜਾਂਦੇ।
ਲਓ ਜੀ, ਆ ਗਏ ਆਪਾਂ ਘਰੇ।
ਆਹ ਕੀ ਕੁਛ ਕਰਿਆ ਫਿਰ?
ਚਾਦਰ ਦੇ ਨਾਲ ਕਰੋ ਲੈਣ, ਕੁਛ ਨਹੀਂ ਹੋਇਆ, ਧੋਤੀ ਸਮਾਰੀ ਚਾਦਰ ਹੈ ਬਾਈ ਜੀ, ਆਰਾਮ ਨਾਲ।
ਹੁਣ ਲੋਰੀ ਨਾ ਲੱਗ ਜਾ।
ਲਓ ਭਾਈ, ਆਏ। ਨਹੀਂ ਨਹੀਂ ਮੰਮੀ, ਸੁੱਕਿਆ ਹੋਇਆ ਤਾਂ।
ਸੁੱਕ ਗਿਆ ਇਹ।
ਇਹਦੇ ਉੱਤੇ ਬਹਿ ਗਈ, ਸਮਾਰ ਕੇ ਸਮਾਰ ਕੇ ਲੱਗ ਜੇ ਉਹ ਕਾਲਾ ਜਿਹਾ।
ਲਓ ਜੀ, ਆਪਾਂ ਤਾਂ ਆ ਗਏ ਵਿਆਹ ਤੋਂ। ਬਹੁਤ ਸੋਹਣਾ ਵਿਆਹ ਸੀ।
ਅੱਧੇ ਪੌਣੇ ਘੰਟੇ ਚ ਆ ਗਏ ਮੁੜੇ। ਵਧੀਆ ਸੀ ਪ੍ਰੋਗਰਾਮ, ਬਹੁਤ ਵਧੀਆ ਸੀ।
ਬਹੁਤ ਬਹੂ ਦੇਖ ਆਏ ਉਦਾਂ ਦੀ ਇੱਕ ਨਵੀਂ ਬਹੂ ਬਹੁਤ ਬਹੁਤ ਸੋਹਣੀ ਹੈ।
ਹਾਂ, ਸਹੀ ਹੈ। ਔਡਾ 'ਚ ਇੱਕ ਹੋਰ ਬਹੂ ਆ ਗਈ ਹੈ।
ਰਾਤ ਦੀ ਆਈ ਹੈ, ਅਸੀਂ ਅੱਜ ਦੇਖ ਕੇ ਆਏ ਜਾ ਕੇ।
ਸਹੀ।
ਪਰ ਅੱਜ ਪਾਰਟੀ ਸੀ, ਅੱਜ ਹੀ ਵੇਖਣੀ ਸੀ ਆਪਾਂ ਤਾਂ।
ਪਿੰਡ ਦੇ ਤਾਂ ਫਿਰ ਪਾਰਟੀ ਤਾਂ ਅੱਜ ਹੀ ਕਰੀ ਪਿੰਡ ਦਿਆਂ ਨੂੰ।
ਹਾਂ,
ਹਾਂ,
ਕੱਲ ਤਾਂ ਮੇਰਾ ਬਰਾਤ ਹੈ, ਰਿਸ਼ਤੇਦਾਰ ਹੀ ਲੈ ਕੇ ਗਏ ਹੋਣਗੇ।
ਮੈਂ ਤਾਂ ਬਰਾਤ ਥੋੜੀ ਜਿਹੀ।
ਬਾਲਾ ਨਹੀਂ ਨੇ, ਪੰਡਤਾਂ ਦੇ ਹੋਣਗੇ ਇੱਕ ਦੋ ਘਰ ਜਿਹੜੇ ਬਰਾਤ ਗਏ ਹੋਣਗੇ।
ਹਾਂ,
ਹਾਂ ਹਾਂ
ਸੋਹਣੀ ਹੈ ਬਹੁਤ।
ਹਾਂ ਹਾਂ, ਸੋਹਣੀ ਹੈ। ਚਲੋ ਜੀ।
ਇਹ ਤਾਂ ਛੋਟੀ ਉਮਰ ਦੀ।
ਹਾਂ,
ਹਾਂ, ਮੁੰਡੇ ਨਾਲ ਛੋਟੀ ਹੈ।
ਚਲੋ ਜੀ, ਹੁਣ ਕੋਈ ਆਪਦਾ ਲੈਨੇ ਆ ਘਰ ਹਨਾ ਰਮਨ, ਜਾ ਕੇ ਕਰਦੇ ਆ ਥੋੜਾ ਟਾਈਮ ਰੈਸਟ।
ਹੋਰ। ਰੈਸਟ ਹੀ ਹੋਊਗੀ ਹੁਣ ਤਾਂ ਫਿਰ ਪਕੌੜੇ ਖਾਦੇ।
ਸਹੀ ਗੱਲ ਹੈ,
ਪਕੌੜਿਆਂ ਦੀ ਨੇਸਤੀ ਚੜੂਗੀ ਹੁਣ ਫਿਰ।
ਸਹੀ ਗੱਲ ਹੈ। ਚਲੋ ਜੀ, ਜਾ ਆਏ ਹਨਾ, ਮਸਾਂ ਦਾ ਕੋਈ ਵਿਆਹ ਆਉਂਦਾ।
ਹੋਰ ਉਹੀ ਤਾਂ ਗੱਲ।
ਆਪਾਂ ਕਿਹੜਾ ਰੋਜ਼ ਜਾਂਦੇ ਆ ਕਿਤੇ।
ਹਾਂ ਹਾਂ।
ਫਿਰ ਸਲਵਾਰ ਹੈ ਤੇ ਕਿਵੇਂ ਮੈਚ ਕਰੀ ਵੀ।
ਤੇਰੇ ਵੀ ਹੈਗੀ ਆਈ ਨਾ।
ਹਾਂ।
ਆਈ ਹੈ ਇਹ ਹੁਣ ਰਿਵਾਜ ਆ ਸਲਵਾਰਾਂ ਉਹ ਕਰਨ।
ਲਓ ਜੀ, ਆਪਾਂ ਤੁਹਾਨੂੰ ਮਿਲ ਰਹੇ 4:30 ਹੋ ਗਏ ਤੇ ਆ ਕੇ ਬਸ ਘੰਟਾ ਕੁ ਰੈਸਟ ਕਰੀ, ਬਸ ਕੱਪੜੇ ਕੁੱਪੜੇ ਚੇਂਜ ਕਰਕੇ ਰੈਸਟ, ਚਾਹ ਚੂ ਕਰੀ, ਫਿਰ ਰੈਸਟ ਕਰੀ, ਰੈਸਟ ਕਰਕੇ ਬਸ ਫਿਰ ਕੰਮ ਕਾਰ ਲੱਗ ਗਏ। ਤੇ ਦਾਲ ਸਬਜ਼ੀ ਕੋਈ ਅੱਜ ਬਣਾਉਣੀ ਨਹੀਂ ਕਿਉਂਕਿ ਸਾਗ ਪਿਆ, ਅੱਜ ਆਪਾਂ ਸਾਗ ਨੂੰ ਤੜਕਾ ਲਾਵਾਂਗੇ, ਆਖਰੀ ਦਿਨ ਦਾ ਸਾਗ ਰਹਿ ਗਿਆ ਤੇ ਤੜਕਾ ਲਾਵਾਂਗੇ ਅੱਜ ਸਾਗ ਨੂੰ ਹੀ। ਮੰਮੀ ਕਹਿੰਦੀ ਸਾਗ ਨੂੰ ਲਾ ਲਾ ਤੜਕਾ, ਮੈਂ ਕਿਹਾ ਠੀਕ ਆ। ਤੇ ਆਪਾਂ ਤੁਹਾਨੂੰ ਸਬਜ਼ੀ ਦਿਖਾਉਣ ਆਏ ਸੀ ਕੀ ਕੁਛ ਉੱਗਰਿਆ ਕੀ ਕੁਛ ਨਹੀਂ। ਮੇਥੇ ਤਾਂ ਪੂਰੇ ਵਧੀਆ ਉੱਗਰੇ। ਧਨੀਆ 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 ਹਜੇ ਉੱਗਰਿਆ ਨਹੀਂ, ਹੋਰ ਪਾਣੀ ਪਾਉਣੇ ਇਹਨਾਂ 'ਚ ਦੁਬਾਰੇ। ਗਾਜਰਾਂ ਵੀ ਉੱਗਰਿਆ ਆਈਆਂ ਤੇ ਗੰਢੇ ਚੱਲ ਪਏ, ਲਸਣ ਚੱਲ ਪਈ, ਗੋਭੀ ਚੱਲ ਪਈ। ਆਪਾਂ ਤੁਹਾਨੂੰ ਦਿਖਾਉਣੇ ਆ। ਲਓ ਜੀ, ਮੂਲੀਆਂ ਤਾਂ ਕਮਲਿਆਂ ਵਾਂਗੂ ਹੀ ਹੋ ਗਈਆਂ। ਦੇਖੋ ਆ ਮੂਲੀਆਂ ਸਾਰੀਆਂ, ਪਾਲਕ ਨਹੀਂ ਹਜੇ ਹੋਇਆ, ਨਾ ਹੀ ਧਨੀਆ ਹੋਇਆ। ਪਾਲਕ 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 ਕੋਈ ਦੀਂਦਾ ਨਹੀਂ ਗਾ, ਪਤਾ ਨਹੀਂ ਆਹ ਇੱਟ ਸੱਟ ਜੀ ਆ ਵਿੱਚ ਕਿ ਇਹ ਤਾਂ ਨਹੀਂ ਪਾਲਕ। ਪਾਲਕ ਹੈ ਨਹੀਂ ਹੋਇਆ ਹਜੇ ਭਾਈ, ਪਤਾ ਨਹੀਂ ਕੀ ਚੱਕਰ ਹੈ। ਦੇਖੋ ਮੂਲੀਆਂ ਤਾਂ ਸਾਹ ਨਹੀਂ ਆਉਂਦਾ ਵੱਟ ਜੀ। ਤੇ ਮੇਥੇ ਸਾਰੇ ਉੱਗ ਰਹੇ ਆ, ਦੇਖੋ ਮੇਥੇ, ਧਨੀਆ ਵੀ ਨਹੀਂ ਹੋਇਆ ਹਜੇ। ਗਾਜਰਾਂ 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 ਉੱਗਰਦੀਆਂ ਆਉਂਦੀਆਂ ਗਾਜਰਾਂ ਤਾਂ। ਆਹ ਗਾਜਰਾਂ, ਇਹ ਆਹ ਵਾਲੀਆਂ, ਆਹ ਸੀਗੀਆਂ, ਆਹ ਨਿੱਕੀਆਂ ਨਿੱਕੀਆਂ ਨਾ ਬਰੀਕ ਬਰੀਕ ਜਿਹੀਆਂ, ਆਹ ਆਹ ਇਹ ਗਾਜਰਾਂ। ਤੇ ਗੰਢੇ ਗੁੰਡੇ ਵੀ ਚੱਲ ਪਏ, ਪਾਣੀ ਇਹ 'ਚ ਦੁਬਾਰੇ ਪਵਾਉਣੇ ਹੈਗੇ। ਗੋਭੀ ਬਹੁਤ ਸੋਹਣੀ ਚੱਲੀ ਆ। ਚਲੋ ਜਿੰਨੇ ਦਿਨ ਹੁਣ ਕੇਰਾਂ ਬਣਾਈ ਨਹੀਂ ਗੋਭੀ ਆਪਾਂ, ਕਾਫੀ ਦਿਨ ਹੋ ਗਏ, ਹੁਣ ਲਿਆਉਂਦੇ ਵੀ ਨਹੀਂ ਗੇ। ਬਸ ਹੁਣ ਜਦੋਂ ਆਪਦੀ ਘਰ ਦੀ ਬਣੂਗੀ ਫੇਰ ਹੀ ਧਰਾਂਗੇ। ਤੇ ਲਸਣ ਬਹੁਤ ਸੋਹਣੀ ਚੱਲ ਪਈ, ਧਾਰੋ ਧਾਰ ਖੜੀ ਹੈ ਲਸਣ ਤਾਂ। ਆਹ ਦੇਖੋ ਲਸਣ। ਮੂਲੀਆਂ ਤਾਂ ਬਹੁਤ ਜ਼ਿਆਦਾ ਸਿੱਟੀਆਂ ਭਾਈ, ਕਮਲਿਆਂ ਵਾਂਗੂ ਸਿੱਟੀਆਂ। ਚਲੋ ਪਰੌਂਠੇ ਪਰੂਠੇ ਬਣਾ ਲਿਆ ਕਰਾਂਗੇ, ਕਦੇ ਸਬਜ਼ੀ ਬਣਾ ਲਈ ਕਦੇ ਪਰੌਂਠੇ। ਚੱਕੋ, ਇੰਨੀ ਸੋਹਣੀ ਸਬਜ਼ੀ ਉੱਗਰਿਆ ਹੀ ਸਾਰੀ, ਬਸ ਗਾਜਰਾਂ ਨਹੀਂ ਉੱਗਰੀਆਂ। ਗਾਜਰਾਂ ਤੇ ਪਾਲਕ ਤੇ ਧਨੀਆ। ਗਾਜਰਾਂ ਵੀ ਉੱਗ ਰਹੀਆਂ ਸੱਚ, ਗਾਜਰਾਂ ਥੋੜ੍ਹੀਆਂ ਥੋੜ੍ਹੀਆਂ ਦੀਂਦੀਆਂ, ਤਾਂ ਪਾਲਕ ਉੱਗਰਿਆ ਹੈ।
ਨਾ ਤਾਂ ਪਾਲਕ ਹੈ, ਨਾ ਧਨੀਆ ਉੱਗ ਰਿਹਾ। ਗਾਜਰਾਂ ਤਾਂ ਹੈਗੀਆਂ, ਆਹ ਸੀ ਗਾਜਰਾਂ, ਆਹ ਗਾਜਰਾਂ ਹੀ ਹੈ, ਆਹ ਜਿਹੜੀਆਂ ਆਹ ਹੈ, ਆਹ ਪਾਣੀ ਦੁਬਾਰੇ ਪਾਉਣ ਵਾਲਾ।
ਆਇਆ ਤੂੰ ਰਹਿ ਗਿਆ ਸੀ।
ਸ਼ੇਰੂ ਨਾ ਬਈ, ਮੱਧੀ ਨਾ। ਅੱਜ ਆਪਾਂ ਅਮਰੂਦ ਦੇਖੀਏ। ਜਸ਼ਨ ਆਪਣਾ ਹੈ ਪਤਾ ਹੀ ਨਹੀਂ, ਇਹ ਨਹੀਂ ਉੱਗਰਿਆ ਧਨੀਆ ਉੱਗਰਿਆ ਦਾ। ਧਨੀਆ ਦੇ ਹੁੰਦੇ ਆ। ਅੱਗੇ ਰਾਜਵਿੰਦਰ ਭੈਣ ਦੇ ਆਖਣ ਵਾਂਗੂ ਹਰੇਕ ਸਬਜ਼ੀ ਦਾ ਕਹਿੰਦੇ ਰਾਜਾ ਇਹ, ਪਰ ਉਹੀ ਨਹੀਂ ਉੱਗਰਿਆ ਧਨੀਆ। ਸੱਚੀ ਉੱਗਰਿਆ। ਮੈਨੂੰ ਤਾਂ ਆਪ ਇਹ ਜਿਵੇਂ ਜੇ ਗਾਜਰਾਂ ਗੁਜਰਾਂ 'ਚ ਪਾਉਣਾ ਹੋਵੇ, ਬਹੁਤ ਹੀ ਸਵਾਦ ਲੱਗਦੀ ਗਾਜਰਾਂ ਦੀ ਦਾਲ 'ਚ ਪਾਇਆ ਹੋਵੇ ਤੇ ਹਰੀ ਉਹਦੇ ਆਪਣੀ ਪੀਲੀ ਮੂੰਗੀ 'ਚ ਪਾਇਆ ਹੋਵੇ, ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਅਮਰੂਦ ਤਾਂ ਬਹੁਤ ਲੱਗੇ ਖੜੇ ਆ, ਪ੍ਰੀਤ ਨੂੰ ਫੜਾ ਦਿੰਦੇ, ਖਾ ਲੈਂਦੀਆਂ ਜਵਾਕੜੀਆਂ। ਦੇਖਦੀ ਹਾਂ ਮੈਂ ਜਿੱਥੇ ਆਇਆ ਤਾਂ ਜਸ਼ਨ ਫੜਾ ਜਾਊਗਾ। ਚੈੱਕ ਕਰਦੇ ਹਾਂ ਆਪਾਂ, ਜੇ ਹੋਏ ਤਾਂ ਜਸ਼ਨ ਨੂੰ ਫੜਾ ਦਾਂ। ਕੇਰਾਂ ਜਸ਼ਨ ਆਪਣਾ ਗਿਆ ਹੋਇਆ ਪਿੰਡ, ਕਹਿੰਦਾ ਮੰਮੀ ਤੁਸੀਂ ਤਾਂ ਕਹਿੰਦਾ ਉਹ ਖਾ ਆਏ, ਕਹਿੰਦਾ ਵਿਆਹ ਤੇ ਗਏ ਸੀਗੇ ਤੇ ਮੈਨੂੰ ਵੀ ਦਿਓ, ਆਦਾ ਮੈਂ ਵੀ ਖਾ ਕੇ ਆਉਣਾ। ਹੁਣ ਕਹਿੰਦਾ ਮੈਂ ਉਹ ਖਾ ਕੇ ਆਉਣਾ ਗੋਲ ਗੱਪੇ। ਮੈਂ ਕਿਹਾ ਖਾਇਆ ਭਾਈ ਜਾ ਵੜਾ। 50 ਰੁਪਏ, 50 ਰੁਪਏ ਲੈ ਗਿਆ। ਤੇ ਚਲੋ ਦੇਖਦੇ ਹਾਂ ਆਪਾਂ ਅਮਰੂਦ, ਜੇ ਕੋਈ ਹੱਥ ਥੱਲੇ ਇੱਕ ਦੋ ਆ ਗਏ ਤਾਂ ਫੜਾ ਦਾਂਗੇ ਆਪਾਂ ਜਸ਼ਨੇ ਨੂੰ, ਫੜਾਇਆ ਹੋਊਗਾ, ਪ੍ਰੀਤ ਹੋਰੀਆਂ ਖਾ ਲੈਣੀਆਂ। ਲਓ ਜੀ, ਤਿੰਨ ਅਮਰੂਦ ਹੈਗੇ ਆਪਾਂ ਨੂੰ, ਇੱਕ ਘਰੇ ਪਿਆ। ਤੇ ਮਿਰਚਾਂ ਚ ਆਪਣੀਆਂ ਦੁਬਾਰੇ ਪਾਣੀ ਪਾਉਣ ਵਾਲਾ, ਪਰਸੋਂ ਦਾ ਪਾਣੀ ਪਾਇਆ ਮੈਂ। ਆਹ ਤਾਂ ਮੱਚ ਗਿਆ ਮੰਮੀ ਬੂਝਾ, ਇਹ ਤਾਂ ਇੱਕ ਤਾਂ ਮੱਚ ਗਿਆ। ਇਹ ਕਾਹਦਾ ਸੀ ਇਹ, ਮਰੂਏ ਦਾ? ਠੀਕ ਹੈ, ਮਿਰਚਾਂ ਵਾਲੇ ਤਾਂ ਵਧੀਆ ਚੱਲ ਪਏ। 1 2 3 4 5 6 ਬੂਝੇ ਆ ਤੇ ਤਿੰਨ ਹੈਗੇ ਆਪਣੇ ਟਮਾਟਰਾਂ ਦੇ। ਇਹਨਾਂ ਚ ਪਾਉਣੀ ਆ ਆਪਾਂ ਪਾਣੀ ਹੋਰ। ਚਲੋ ਜੀ, ਜਸ਼ਨੇ ਦੇ ਡੈਡੀ ਦੇ ਕੰਬਲ ਤੇ ਤੋਪਾ ਲਾਉਣਾ ਆਪਾਂ, ਜਿਹੜਾ ਲੈਂਦੇ ਹੁੰਦੇ ਆ ਖੇਸ ਜਿਹਾ ਉਧੜਿਆ ਪਹਿਲਾਂ। ਮੰਮੀ ਫੜੀ ਰਮਨ ਕੇ ਫੜਾ ਦਾਂਗੇ ਮੈਂ। ਕੀ ਹੋ ਗਿਆ?
ਕੰਡੇ ਹੋ ਗਏ, ਉੱਥੇ ਲਿਆਈ ਸੀ ਪਾਥੀਆਂ।
ਲੋ ਜੀ, ਆਪਾਂ ਸੁਣ ਜਸ਼ਨ ਦੇ ਡੈਡੀ ਨਾਲ ਮਿਲਾਉਣੇ ਆ, ਕੀ ਕਰੀ ਜਾਂਦੇ ਆ, ਕੀ ਕਰ ਰਹੇ ਆ, ਕੀ ਕਰ ਰਹੇ ਆ। ਦਾਲ ਸਬਜ਼ੀ ਤੋਂ ਬਿਨਾਂ ਇਹ ਲੱਗਦਾ ਜੀ ਕੰਮ ਹੀ ਹੈ ਨਹੀਂ, ਵਿਹਲੇ ਬੰਦੇ ਦਾ ਕਿਹੜਾ ਟਾਈਮ ਪਾਸ ਹੁੰਦਾ। ਚਲੋ ਜੀ ਚਲੋ, ਆਪਣੇ ਘਰ ਦੀ ਤੁਹਾਨੂੰ ਬੈਕ ਸਾਈਡ ਦਿਖਾਉਣੇ ਆ।
ਲਓ ਜੀ, ਜਸ਼ਨ ਦੇ ਡੈਡੀ ਸਮਾਰ ਰਹੇ ਥਾਂ। ਮੀਂਹ ਜਿਹਾ ਕਰਕੇ ਕਿੰਨੇ ਟੋਏ ਪੈ ਗਏ ਹਨਾ, ਪੰਤਾਲਿਆਂ ਦਾ ਕਰਕੇ।
ਪਾਣੀ ਡਿੱਗਦਾ।
ਇੱਥੇ ਪੱਥਿਆ ਕਰਾਂਗੇ ਆਪਾਂ ਪਾਥੀਆਂ। ਅੱਜ ਥੋੜੇ ਜਿਹੇ ਫ੍ਰੀ ਸੀਗੇ, ਕਹਿੰਦੇ ਚਲੋ ਹੁਣ ਸਮਾਰ ਦਿੰਦੇ ਹਾਂ। ਕਿ ਤਾਂ ਤੋਂ ਡਿੱਗੀ ਆ ਇਹ?
ਇਹ ਨਹੀਂ ਸਿੱਟੀ ਰਲ।
ਚੀਕਣੀ ਮਿੱਟੀ ਦੇ ਡਲੇ ਜਦੋਂ ਛੱਤ ਪਾਈ ਆ ਉਹਦੇ ਰੋਲ ਕੇ ਜੇ ਸਿੱਟੇ ਸੀ।
ਹਾਂ।
ਆਪਣੀ ਤਾਂ ਦੀਪਮਾਲਾ ਵੀ ਤਾਂ ਤੋਂ ਲਾਉਣ ਵਾਲੀ ਆ ਹਨਾ। ਹੋਰ ਉਹ ਵੀ ਸਹ ਹੋ ਜੂਗੀ ਧੁੱਪ ਨਾ ਖਰਾਬ। ਉਹਦੇ ਜਿੱਦੇ ਬਾਹਲੇ ਮੀਂਹ ਨੇਰੀ ਜੀ ਆਇਆ, ਜਿੱਦੇ ਉਹ ਚਾਨ ਚੱਕ ਜੇ ਸਾਰੀਆਂ ਚੱਕ ਕੇ ਮਾਰੀਆਂ ਤਾਂ ਕੀ ਹੋ ਗਿਆ?
ਹੋਰ ਕੀੜੀਆਂ।
ਉਹ ਆ ਮੇਰੇ ਕੱਪੜੇ ਵਾਲੇ ਮੋਟੇ ਵਾਲੇ ਆ ਇਹ।
ਮੋਟੇ ਵਾਲੀ। ਮੋਟੇ ਕੀੜੇ।
ਲਓ ਜੀ, ਇੱਥੋਂ ਥਾਂ ਸਮਾਰਿਆ ਗਿਆ ਤੇ ਫਿਰ ਆਪਾਂ ਪਾਥੀਆਂ ਪੱਥਣ ਲੱਗ ਜਾਂਗੇ ਇੱਥੇ ਵਧੀਆ। ਤੇ ਆਹ ਤਾਂ ਬਾਂਸ ਜਿਹਾ ਦੇਖੀ ਕਿਵੇਂ ਹੋਰ ਹੀ ਹੋ ਗਿਆ ਹਨਾ
ਟੇਢਾ ਹੋ ਗਿਆ।
ਇੱਕ ਬੂਝਾ ਲਾਇਆ ਸੀ ਜੀ ਬਾਂਸ ਦਾ, ਇੱਕ ਡਾਹਣੀ ਤੇ ਕਿੰਨੇ ਬਾਂਸ ਹੋ ਗਏ। ਗੱਲ ਕਰ ਸਿੱਧੇ ਹੈ ਨਹੀਂ, ਟੇਢੇ ਮੇਢੇ ਐਂ ਕਿਉਂ ਸਿੱਧੇ ਕਿਉਂ ਨਹੀਂ ਹੁੰਦੇ ਇਹ ਵੀ?
ਬੂਝਾ ਹੀ ਟੇਢਾ ਹੋ ਗਿਆ।
ਬੂਝਾ ਨਹੀਂ ਆ, ਜਿਹੜੀਆਂ ਸਿੱਧੀਆਂ ਤਾਂ ਹੋਣੇ ਜਿਹੜੇ ਬਿੰਗ ਬਲਾਵੇਂ ਹੈ,
ਬੰਨਣਾ ਪੈਂਦਾ ਇਹ। ਬੰਨਣਾ ਪੈਂਦਾ। ਫੇਰ ਸਿੱਧੇ ਜਾਂਦੇ ਆ।
ਬਿੰਗ ਬਲਾਵੇਂ, ਬਿੰਗ ਬਲਾਵੇਂ ਵਾਲੇ ਡਾਹਣੀਆਂ 'ਚ।
ਇੱਥੇ ਆ ਤਾਂ ਬਚਾ ਲਓ। ਹੋਰ ਹੀ ਅਸੂਲ ਆ ਜੀ।
ਤਿੱਖੇ ਆ ਬਾਂਸ ਹੈ। ਲਓ ਜੀ, ਆਪਾਂ ਵੀ ਲਾਉਣੇ ਆ ਤੋਪਾ ਕੰਬਲ ਦੇ, ਨਾਲੇ ਜਸ਼ਨੇ ਦੇ ਕੋਟ ਦੇ ਲਾ ਦਈਏ, ਉਹਦਾ ਵੀ ਥੋੜਾ ਜਿਹਾ ਟੋਪਾ ਜਿਹਾ ਉਧੜਿਆ ਪਿਆ। ਤੇ ਫਿਰ ਆਪਾਂ ਧਾਰਾਂ ਧੂਰਾਂ ਕੱਢਾਂਗੇ। ਹਜੇ 4:30 ਹੋਏ ਆ। ਆਪਣੇ ਮਗਰੋਂ ਸਾਰਾ ਉਹ ਹੋ ਜੇ ਨਾ ਹਨਾ, ਟੀਪ ਜਾ
ਤਾਂ ਇਹ।
ਸੋਹਣਾ ਲੱਗਣ ਲੱਗ ਜੇ। ਚਲੋ ਜੀ, ਚੱਲਦੇ ਆ ਆਪਾਂ ਘਰੇ। ਲਓ ਜੀ, ਆਟਾ ਆਪਾਂ ਗੁੰਨਤਾ, ਹਜੇ ਮੇਰੇ ਆਟੇ ਵਾਲੇ ਹੱਥ ਹੀ ਹੈ, ਤੁਸੀਂ ਐਂ ਨਾ ਆਖਿਓ ਵੀ ਢੱਕਿਆ ਨਹੀਂ ਆ। ਹਜੇ ਮੈਂ ਧੋਤੇ ਨਹੀਂ, ਬਸ ਗੁੰਨ ਕੇ ਹੁਣ ਇੱਧਰ ਹੋ ਗਈ ਕਿਉਂਕਿ ਦੁੱਧ ਆਪਣਾ ਗਰਮ ਹੋ ਗਿਆ ਸੀਗਾ। ਤੇ ਮੈਂ ਕਿਹਾ ਚਲ ਰੱਟਣੀ ਚ ਪਾ ਦਈਏ, ਨਾਲੇ ਮਿੱਠਾ ਮੁੱਠਾ ਪਾ ਦਈਏ, ਇਹਨੇ ਕੱਢ ਜੂਗਾ। ਫਿਰ ਦੁੱਧ ਦਾ ਪੁਣ ਕੇ ਫੇਰ ਤੜਕਾ ਲਾਵਾਂਗੇ ਸਾਗ ਨੂੰ। ਇੱਕ ਵਾਰੀ ਨਾਲੇ ਆਏ ਆ ਜੀ ਤੱਤਾ ਕਰਨਾ ਨਹੀਂ, ਜੇ ਪਹਿਲਾਂ ਲਾ ਲੈਂਦੀ ਤੜਕਾ ਫਿਰ ਦੁਬਾਰੇ ਫੇਰ ਗਰਮ ਕਰਨਾ ਪੈਂਦਾ। ਤੇ ਮੈਂ ਕਿਹਾ ਚੱਲ ਜਦੋਂ ਤੜਕ ਹੁਣ ਰੋਟੀ ਜਿਹੇ ਜਦੋਂ ਖਾਣਗੇ ਬਸ ਉਦੋਂ ਜੀ ਪਹਿਲਾਂ ਲਾ ਦੂੰਗੀ ਤੜਕਾ ਤੇ ਨਾਲੇ ਖਾ ਲੈਣਗੇ ਫਿਰ ਨਾਲ ਦੀ ਨਾਲ। ਤੇ ਤਾਂ ਕਰਕੇ ਮੈਂ ਲਾਇਆ ਨਹੀਂ, ਮੈਂ ਕਿਹਾ ਚਲੋ ਦੁੱਧ ਦਾ ਕੱਢ ਜਾਂ ਤਾਂ ਪੁਣਾ ਪੁਣਾਈ ਕਰਕੇ ਦੁੱਧ ਦੀ ਫੇਰ ਹੀ ਲਾਉਂ ਤੜਕਾ।
ਤੇ ਅੱਜ ਜੀ ਵਿਆਹ ਵਗ ਗਏ ਹਨਾ। ਉਹ ਤਾਂ ਵੈਸੇ ਜਾ ਤਾਂ ਸਾਡੇ ਡੈਡੀ ਵੀ ਵੜਦੇ, ਇੱਕ ਜਿਹੜਾ ਜਾਂ ਜਸ਼ਨ ਦੇ ਡੈਡੀ ਜਾ ਵੜਦੇ, ਤੇ ਪਰ ਕੁਛ ਆਏ ਹੋ ਗਿਆ, ਇਹਨਾਂ ਨੂੰ ਕੰਮ ਸੀਗਾ, ਪਰਾਲੀ ਪਰੂਲੀ ਚੱਕਦੇ ਸੀ ਇਹ, ਜਿਹੜਾ 2 ਕਿੱਲੇ ਝੋਨਾ ਵੜਾਇਆ ਹਨਾ, ਤੇ ਉਧਰ ਵੀ ਜ਼ਰੂਰੀ ਸੀਗਾ ਕੰਮ, ਤਾਂ ਕਰਕੇ ਫਿਰ ਮੰਮੀ ਕਹਿੰਦੀ ਮੈਨੂੰ ਆਦੇ, ਕਹਿੰਦੇ ਤੂੰ ਵੀ ਚੱਲ। ਮੈਂ ਕਿਹਾ ਠੀਕ ਹੈ। ਤੇ ਸਲਾਹ ਸਾਡੀ ਵੀ ਤਾਂ ਹੈ ਤਾਂ 2-3 ਦਿਨਾਂ ਦੀ ਸੀਗੀ, ਪਰ ਚਲੋ ਜਾ ਆਏ, ਕਿਉਂਕਿ ਕਿਸੇ ਦਾ ਹੋਰ ਵਿਆਹ ਹੈ ਨਹੀਂ ਜੀ, ਕੋਈ ਰਿਸ਼ਤੇਦਾਰੀ 'ਚ ਵੀ ਕੋਈ ਵਿਆਹ ਨਹੀਂ ਆਉਂਦਾ। ਚਲੋ ਇਹ ਘਰਾਂ ਪੈਰਾਂ ਭੈਣ ਕੇ ਘਰ ਦੇ ਜਮਾਂ ਕੋਲੇ ਸੀ, ਬਸ ਥੋੜੀ ਜਿਹੀ ਉਰੇ ਆ ਸਮਾਂ ਦੀ ਗਾਂਹ ਨੀ ਗਾ, ਉਰੇ ਆ ਪਛਾਂ ਹੀ ਹੈ। ਤੇ ਚਲੋ ਵਧੀਆ ਜਾ ਆਏ ਹਨਾ। ਨਾਲੇ ਭੈਣ ਖੰਡ ਨਹੀਂ ਖਾਂਦੇ ਹੁੰਦੇ ਪੁੱਤ, ਹੁਣ ਤਾਂ ਤੂੰ ਗੁੜ ਖਾ ਕੇ ਹਟੇ।
ਖੰਡ ਦੇ
ਖੰਡ ਬਹੁਤ ਮਾੜੀ ਹੈ। ਕੀ ਖਾ ਕੇ ਆਇਆ ਫਿਰ ਮੈਨੂੰ ਦੱਸ ਤਾਂ ਦੇ,
ਹੂੰ।
ਕੀ ਖਾ ਕੇ ਆਇਆ?
ਕੁਲਚੇ।
ਕੁਲਚੇ, ਹੋਰ ਇੱਕ ਚੀਜ਼ ਹੋਰ ਖਾ
ਬਸ। ਮੋਮੋਸ।
ਤੇ ਮੋਮੋਜ਼ ਤੇ ਕੁਲਚੇ ਤੇ ਸੌਂਫ ਨਹੀਂ ਖਾ ਕੇ ਆਇਆ ਆਪਣੇ ਗੋਲ ਗੱਪੇ ਹੈ ਹੀ ਨਹੀਂ ਸੀ।
ਗੋਲਗੱਪੇ ਹੈ ਹੀ ਨਹੀਂ ਸੀ।
ਠੀਕ ਹੈ। ਆ ਪਾਪਾ ਗਿਆ ਪਿੰਡ ਆਪਣੇ, ਯਾਦ ਨਹੀਂ ਆਇਆ, ਅਮਰੂਦ ਤੋੜ ਕੇ ਰੱਖ ਲਏ, ਪ੍ਰੀਤ ਹੋਰਾਂ ਨੂੰ ਫੜਾ ਦੇ, ਖਾ ਲੈਂਦੀ। ਚੱਲ ਜਿਹੜਾ ਦੁੱਧ ਪਾਉਣ ਜਾਊਗਾ ਉਹ ਲੈ ਜੂਗਾ, ਜਾਂਦਾ ਫੜਾ ਦੂਗਾ, ਖਾ ਲੈਣੀ। ਚਾਰ ਤੇ ਹੈਗੇ ਜੀ ਤੇ ਖਾ ਲੈਣੀ ਆ, ਕਿਉਂਕਿ ਆਪਾਂ ਤਾਂ ਰੋਜ਼ ਵਾਂਗੂ ਹੀ ਖਾ ਲੈਂਦੇ ਆ ਹਨਾ। ਤੇ ਆਈ ਜਾਂਦੇ ਆ, ਆਪਣੇ ਤਾਂ ਘਰ ਦੇ ਕੋਲੇ ਬੂਟੇ ਹੈਗੇ ਹੈਗੇ, ਹੋਰ ਬਣ ਜਾਣਗੇ 2 ਦਿਨਾਂ ਨੂੰ। ਹੁਣ ਤਾਂ ਕਈ ਥਿਆ ਜਾਂਦੇ, 4-5 4-5, ਦੂਜੇ ਤੀਜੇ ਦਿਨ ਥਿਆ ਜਾਂਦੇ ਵਧੀਆ। ਤੇ ਬਸ ਜੀ, ਬਾਕੀ ਆਪਾਂ ਤੁਹਾਨੂੰ ਆਟਾ ਕੋਟਾ ਗੁੰਨ ਲਿਆ, ਸਾਗ ਨੂੰ ਤੜਕਾ ਲਾਉਣਾ, ਇਸ ਤੋਂ ਬਾਅਦ ਦੁੱਧ ਉਹਨੇ ਕੱਢ ਲਿਆ। ਆਪਾਂ ਤੁਹਾਨੂੰ ਦਿਖਾਉਣੇ ਆ ਕੱਲ ਝੋਨਾ ਵੇਚਣ ਕੇ ਜਦੋਂ ਆਏ ਆ ਕੀ ਕੁਛ ਲੈ ਕੇ ਆਏ ਆ, ਵੀ ਜ਼ਿਆਦਾ ਤਾਂ ਨਹੀਂ ਤੁਹਾਨੂੰ ਮੈਂ ਦਿਖਾਉਂਗੀ। ਮੈਂ ਕਿਹਾ ਹੱਥ ਧੋਇਆ ਮਾਟੇ। ਲਓ ਜੀ, ਇੱਕ ਤਾਂ ਇਹ ਵਾਲਾ ਲਿਆਂਦਾ ਪੱਥਰ, ਇਹਦੀ ਇੰਨੀ ਕਟਿੰਗ ਹੋ ਕੇ ਵਿਚਾਲੋਂ ਥੋੜਾ ਜਿਹਾ ਜ਼ਿਆਦਾ ਵਧਵਾ ਕਟਿੰਗ ਕਰਕੇ ਇਹਦੀ ਪਾਵਾਂਗੇ ਆਪਾਂ ਸੈਲਫ। ਇਹ ਪਾਉਣੀ ਆਪਾਂ ਸੈਲਫ। ਕੀ ਲਿਆਉਂ ਡੈਡੀ? ਮੂਲੀਆਂ? ਅੱਛਾ, ਤੇ ਇੱਕ ਲਿਆਂਦੇ, ਦੋ ਟੋਕਰੇ ਲਿਆਂਦੇ, ਟੋਕਰੀਆਂ ਜੀਆਂ ਛੋਟੀਆਂ ਛੋਟੀਆਂ, ਵਧੀਆ ਨੀਰਾ ਚਾਰਾ ਪਾਉਣ ਨੂੰ ਬੰਦੇ ਨੇ ਕੱਲੇ ਕੱਲੇ ਤੇ ਕੱਲੇ
ਦਵਾਈ ਪਾਉਣੀ ਸੀ, ਗਲਤੀ ਪਾਉਣੀ।
ਕੱਲੇ ਤੇ ਕੱਲੇ ਬੰਦੇ ਨੇ ਚੱਕਣਾ ਹੋਵੇ ਤਾਂ ਵਧੀਆ ਟੋਕਰਾ। ਇੱਕ ਹੋਰ ਲਿਆਂਦਾ, ਦੋ ਲਿਆਂਦੇ ਆ ਇਹ, ਇੱਕ ਇਹ ਵਾਲਾ ਤੇ ਇੱਕ ਆਪਣਾ ਲਾ ਲਿਆ ਆਪਾਂ। ਜਸ਼ਨ ਦੇ ਡੈਡੀ ਮੈਨੂੰ ਲੱਗਦਾ ਚਾਰ ਹੀ ਕੱਢੀ ਜਾਂਦੇ ਆ, ਤੇ ਆਪਾਂ ਵੀ ਬਸ ਰੋਟੀ ਲੱਗਦੇ ਆ ਦੁੱਧ ਪੁਣ ਕੇ। ਇੱਕ ਲਿਆਂਦਾ ਆਹ ਵਾਲਾ ਫੋੜਾ, ਟੁੱਟ ਗਿਆ ਸੀਗਾ ਆਪਣਾ, ਤੇ ਇਹ ਵਾਲਾ ਫੋੜਾ ਲਿਆਂਦਾ ਗੋਹਾ ਡਾਲਣ ਵਾਲਾ। ਤੇ ਇੱਕ ਚੀਜ਼ ਆਪਾਂ ਹੋਰ ਮੰਗਾਈ ਸੀਗੀ ਵੀ ਹੁੰਦੇ ਗੋਹਾ ਜਿਹਾ ਚੱਕਣ ਵਾਲੇ ਹੁੰਦੇ ਆ ਹਨਾ, ਖੁਰਪੇ ਜੇ ਵੀ ਹੱਥਾਂ ਨਾਲ ਆਪਾਂ ਫੜ ਕੇ ਉਹ ਪਾ ਸਕਦੇ ਆ ਗੋਹਾ, ਉਹ ਮੰਗਾਏ ਸੀ ਆਪਾਂ, ਕਿਉਂਕਿ ਸਿਆਲ ਦੇ ਵਿੱਚ ਹੱਥ ਠਰ ਜਾਂਦੇ ਆ। ਤੇ ਉਹ ਕਹਿੰਦੇ ਮਿਲੇ ਨਹੀਂ ਕਿ ਨਹੀਂ ਮੰਮੀ, ਉਹ ਗੋਹਾ ਚੱਕਣ ਵਾਲੇ ਖੁਰਪੇ ਜੇ ਕਾਲੇ ਵਾਲੇ ਨੂੰ ਕਹਿੰਦੇ ਮਿਲੇ ਨਹੀਂ।
ਹਾਂ ਹਾਂ, ਤੇ ਉਹ ਮੰਗਾਉਣੇ ਸੀ, ਉਹ ਕਹਿੰਦੇ ਸੀ ਚਲੋ ਫੇਰ ਲਿਆ ਦਾਂਗੇ। ਤੇ ਕਿਉਂਕਿ ਸਿਆਲ ਦੇ ਵਿੱਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਹੱਥ ਠਰਨ ਲੱਗ ਜਾਂਦੇ ਆ ਹਨਾ ਜ਼ਿਆਦਾ, ਜਿਵੇਂ ਪੋਹ ਮਾਘ ਦੇ ਮਹੀਨੇ ਹੁੰਦੇ ਆ। ਬਸ ਆਹੀ ਲਿਆਂਦੇ ਆ ਜੀ ਦੋ। ਪਾ ਤਾਂ ਮੈਨੂੰ ਲੱਗਦਾ ਦੋ ਤੇ ਡੈਡੀ ਨੇ ਪਾਇਆ ਨਹੀਂ। ਦੋ ਤਿੰਨ ਚੀਜ਼ਾਂ ਜਿਹੀਆਂ ਲਿਆਂਦੀਆਂ। ਇਹ ਜਿਹੜਾ ਆਹ ਪੱਥਰ ਹੈ ਨਾ ਆਪਣਾ, ਇਹ ਤਾਂ ਹਜੇ ਜ਼ਿਆਦਾ ਚੌੜਾ, ਇਹ ਥੋੜ੍ਹੀ ਜਿਹੀ ਇਹਦੀ ਕਟਿੰਗ ਕਰਨੀ ਪਊਗੀ। ਮੰਨ ਕੇ ਚਲੋ ਗਿੱਠ ਕੁ, ਗਿੱਠ ਡੇਢ ਗਿੱਠ ਇਹ ਲਾਹੁਣਾ ਪਊਗਾ ਨਾਲੋਂ, ਲਾਹ ਕੇ ਫਿਰ ਇੱਕ ਸੈਲਫ ਬਣ ਜੂਗੀ ਐਂ ਵਧੀਆ। ਕਿਉਂਕਿ ਹਾੜ ਜੇਠ ਦਾ ਮਹੀਨਾ ਹੁੰਦਾ ਜਦੋਂ ਰਸੋਈ ਦੇ ਵਿੱਚ ਰੋਟੀ ਬਣਾਉਣੀ ਤਾਂ ਬਹੁਤ ਔਖੀ, ਸਾਹ ਬੰਦ ਹੁੰਦਾ। ਇੱਥੇ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ ਕੰਮ। ਬਾਹਰ ਆਪਾਂ ਗੈਸ ਸਿਲੰਡਰ ਇੱਥੇ ਹੀ ਰੱਖ ਲਿਆ ਕਰਾਂਗੇ, ਚਾਹ ਪਾਣੀ ਕਰਨਾ ਜਿਵੇਂ। ਮੁੰਡਾ ਸਾਡਾ ਬਿਸਤਰੇ ਢੋਈ ਜਾਂਦਾ, ਇਹਦਾ ਕੰਮ ਹੁੰਦਾ ਜੀ ਡੇਲੀ ਦਾ ਇਸ ਵੇਲੇ। ਇਹਨੇ ਆਪਦੀ ਡਿਊਟੀ ਨਿਭਾਉਣੀ ਹੀ ਨਿਭਾਉਣੀ। ਉਹ ਬੈੱਡ 'ਤੇ ਧਰਿਆ ਆ, ਆਪਦੇ ਤਾਂ ਵਿਛਾ ਵੀ ਆਇਆ, ਕਹਿੰਦਾ ਮੰਮੀ ਬਸ ਨਹਾ ਕੇ ਮੈਂ ਪੜ੍ਹਦਾ। ਉਹ ਵਿਛੇ ਪਏ ਆਪਦੇ ਤਾਂ, ਦੂਜਿਆਂ ਦੇ ਸਾਰੇ ਉੱਥੇ ਲਾ ਕੇ ਰੱਖਤੇ ਬੈੱਡ ਦੇ ਢੋਅ ਨਾਲ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਬਸ ਅੱਜ ਤੁਹਾਡੇ ਨਾਲ ਆਪਾਂ ਵਿਆਹ ਗਏ ਸੀ ਹਨਾ, ਤੁਹਾਡਾ ਹੋਰ ਤਾਂ ਆਪਾਂ ਕੀ ਦਿਖਾਉਣਾ ਸੀਗਾ ਹਨਾ, ਥੋੜ੍ਹਾ ਜਿਹਾ ਵੀ ਮੰਨ ਕੇ ਚੱਲੋ ਵੀ ਕੀ ਉਹੀ ਕੁਛ ਦਿਖਾਇਆ ਆਪਾਂ, ਕੀ ਕੁਛ ਖਾਧਾ ਕੀ ਕੁਛ ਨਹੀਂ, ਕਿਵੇਂ ਦੇ ਆਪਾਂ ਬਣ ਕੇ ਗਏ, ਜਾਂ ਆਪਾਂ ਸੂਟ ਦਿਖਾਇਆ ਮੇਰਾ ਕਿਵੇਂ ਦਾ ਬਣਿਆ। ਬਾਕੀ ਸਾਰੇ ਭੈਣ ਗਈ, ਮੰਮੀ ਹਨਾ, ਸਾਰੇ ਜਣੇ ਜਾ ਆਏ, ਚਲੋ ਵਧੀਆ ਹੋ ਗਿਆ। ਬਾਕੀ ਪ੍ਰੋਗਰਾਮ ਜਿਨ੍ਹਾਂ ਦੇ ਆਪਾਂ ਵਿਆਹ ਗਏ ਸੀ, ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਸੀਗਾ, ਬਹੁਤ ਸੋਹਣਾ ਪ੍ਰੋਗਰਾਮ ਸੀ। ਹਰੇਕ ਚੀਜ਼ ਆਦੇ ਹੁੰਦੇ ਅਵੇਲੇਬਲ ਸੀਗੀ, ਕੋਈ ਵੀ ਚੀਜ਼ ਵੀ ਆਏ ਨਹੀਂ ਸੀਗਾ ਵੀ ਹਾਂ ਵੀ ਜਾਂ ਥੁੜ ਗਈ ਜਾਂ ਨਾਲੇ ਵੀ ਪਿੰਡ ਦੇ ਸਾਰੇ ਪਿੰਡ ਦੇ ਵਿੱਚ ਕਾਰਡ ਦਿੱਤੇ ਸੀ, ਬਹੁਤ ਜ਼ਿਆਦਾ ਵੀ ਇਕੱਠ ਬਹੁਤ ਜ਼ਿਆਦਾ ਸੀ, ਵਧੀਆ ਸੀ ਸਾਰਾ ਕੁਛ ਜੀ, ਸੇਵਾ ਪਾਣੀ ਬਹੁਤ ਜ਼ਿਆਦਾ ਵਧੀਆ ਸੀ ਕਰਿਆ। ਤੇ ਚਲੋ ਜੀ, ਬਸ ਦੁੱਧ ਪੁਣ ਕੇ ਮੈਂ ਲੱਗਦੀ ਹਾਂ ਲਾਉਣੀ ਹਾਂ ਸਾਗ ਨੂੰ ਤੜਕਾ, ਫਿਰ ਆਪਾਂ ਲੱਗਦੇ ਹਾਂ ਰੋਟੀ। ਤੇ ਚਲੋ ਅੱਜ ਵਾਲੀ ਵੀਡੀਓ ਦਾ ਕਰਦੇ ਹਾਂ ਆਪਾਂ ਇੱਥੇ ਐਂਡ। ਛੋਟੀ ਜਿਹੀ ਵੀਡੀਓ ਨੂੰ ਪਲੀਜ਼ ਸਾਰੇ ਭੈਣ ਭਰਾ ਪੂਰਾ ਦੇਖ ਲਿਓ। ਤੇ ਬਾਕੀ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਫੁੱਲ ਦੇਖਣ ਲਈ। ਬਾਕੀ ਮੇਰਾ ਸੂਟ ਦੱਸਿਓ ਜਰੂਰ, ਵੈਸੇ ਤੁਸੀਂ ਦੱਸਤਾ ਸੋਹਣਾ ਬਣਿਆ, ਪਰ ਅੱਜ ਪਾਏ ਬਾਅਦ ਥੋੜ੍ਹਾ ਜਿਹਾ ਜ਼ਿਆਦਾ ਪਤਾ ਲੱਗਣ ਲੱਗ ਜਾਂਦਾ ਹਨਾ ਵੀ ਕਿਵੇਂ ਲੱਗਦਾ ਕਿਵੇਂ ਨਹੀਂ। ਵੈਸੇ ਸਾਰੇ ਘਰ ਦੇ ਕਹਿੰਦੇ ਵਧੀਆ ਬਣਿਆ, ਸੋਹਣਾ ਲੱਗਦਾ, ਮੰਮੀ ਕਹਿੰਦੇ, ਭੈਣ ਕਹਿੰਦੀ, ਜਸ਼ਨ ਦੇ ਡੈਡੀ ਕਹਿੰਦੇ ਤੇ ਪ੍ਰੀਤ ਵਰਗੇ ਸਾਰੇ ਕਹਿੰਦੇ ਸੋਹਣਾ ਲੱਗਦਾ ਸੂਟ। ਤੇ ਚਲੋ ਹਨਾ, ਮੈਨੂੰ ਆਪ ਨੂੰ ਵੀ ਐਂ ਹੋ ਗਿਆ ਵੀ ਹਾਂ ਚਲੋ ਵੀ ਮਿਹਨਤ ਕਰੀ ਸੀ ਹਨਾ, ਵਧੀਆ ਸੋਹਣਾ ਬਣ ਗਿਆ ਹਨਾ, ਸਿਉਂਤਾ ਵੀ ਸੋਹਣਾ ਗਿਆ, ਵਰਕ ਵੀ ਸੋਹਣਾ ਹੋ ਗਿਆ, ਸੋਹਣਾ ਹੋ ਗਿਆ ਸੂਟ। ਤੇ ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।